ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24 ਨਿਊਜ਼ ਚੈਨਲ। ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। 2024 ਪੰਜਾਬ ਦੀ ਸਭ ਤੋਂ ਹੌਟ ਮੰਨੀ ਜਾਂਦੀ ਸੀਟ ਫਿਰੋਜ਼ਪੁਰ ਲੋਕ ਸਭਾ ਸੀਟ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਸਾਰੀਆਂ ਪਾਰਟੀਆਂ ਨੇ ਇੱਥੇ ਆਪਣੇ ਆਪਣੇ ਕੈਂਡੀਡੇਟਾਂ ਦਾ ਐਲਾਨ ਬੜੀ ਦੇਰੀ ਨਾਲ ਕੀਤਾ ਹੈ, ਪਰ ਸਾਰੀਆਂ ਪਾਰਟੀਆਂ ਨੇ ਐਲਾਨ ਕਰ ਚੁੱਕੀਆਂ ਹਨ। ਇਹਨਾਂ ਵਿੱਚੋਂ ਕਾਂਗਰਸ ਪਾਰਟੀ ਨੇ ਵੀ ਆਪਣੇ ਕੈਂਡੀਡੇਟ ਦਾ ਐਲਾਨ ਕਰ ਦਿੱਤਾ ਹੈ। ਕਾਂਗਰਸ ਪਾਰਟੀ ਨੇ ਪਹਿਲਾਂ ਦੀ ਤਰ੍ਹਾਂ ਘੁਬਾਇਆ ਪਰਿਵਾਰ ਤੇ ਹੀ ਵਿਸ਼ਵਾਸ ਜਤਾਉਂਦਿਆਂ ਹੋਇਆਂ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਦੇ ਦਿੱਤੀ ਹੈ। ਤਾਂ ਘੁਬਾਇਆ ਪਰਿਵਾਰ ਨੇ ਵੀ ਕਾਂਗਰਸ ਪਾਰਟੀ ਨੂੰ ਇਹ ਵਿਸ਼ਵਾਸ ਦਿਵਾਉਂਦਿਆਂ ਕਿਹਾ ਕਿ ਜਿਸ ਤਰ੍ਹਾਂ ਪਹਿਲਾਂ ਵਿਸ਼ਵਾਸ ਨਹੀਂ ਟੁੱਟਣ ਦਿੱਤਾ ਗਿਆ, ਘੁਬਾਇਆ ਪਰਿਵਾਰ ਵੱਲੋਂ ਇਸ ਵਾਰ ਵੀ ਇੱਕ ਵੱਡੇ ਮਾਰਜਨ ਨਾਲ, ਇੱਕ ਵੱਡੀ ਜਿੱਤ ਦੇ ਨਾਲ ਲੋਕ ਸਭਾ ਸੀਟ ਫਿਰੋਜ਼ਪੁਰ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪਾਇਆ ਜਾਵੇਗਾ। ਇਸ ਮੁਹਿੰਮ ਨੂੰ ਜਾਰੀ ਰੱਖਦੇ ਹੋਏ, ਇਸ ਪ੍ਰਚਾਰ ਨੂੰ ਜਾਰੀ ਰੱਖਦੇ ਹੋਏ ਘੁਬਾਇਆ ਪਰਿਵਾਰ ਆਪਣੇ ਆਪਣੇ ਖੇਤਰਾਂ ਵਿੱਚ ਚੋਣ ਪ੍ਰਚਾਰ ਵਿੱਚ ਲੱਗ ਚੁੱਕਿਆ ਹੈ। ਜਲਾਲਾਬਾਦ ਦੇ ਪਿੰਡ ਵਿੱਚ, ਜਲਾਲਾਬਾਦ ਦੇ ਪੈਂਦੇ ਪਿੰਡ ਹਜਾਰਾ ਰਾਮ ਸਿੰਘ ਵਾਲਾ ਦੇ ਵਿੱਚ ਅੱਜ ਦਵਿੰਦਰ ਘੁਬਾਇਆ ਵੱਲੋਂ ਪ੍ਰਚਾਰ ਕੀਤਾ ਗਿਆ। ਇਸ ਪਿੰਡ ਦੇ ਵਿੱਚ ਮੱਖਣ ਸਿੰਘ ਖੂਹ ਵਾਲਾ ਦੇ ਘਰ ਵਿੱਚ ਕਾਫੀ ਸਾਰੇ ਪਰਿਵਾਰ ਇਕੱਠੇ ਹੋਏ, ਜੋ ਕਿ ਅਕਾਲੀ ਦਲ ਨੂੰ ਛੱਡ ਕੇ ਦਵਿੰਦਰ ਸਿੰਘ ਘੁਬਾਇਆ ਸਾਬਕਾ ਐਮਐਲਏ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਨੂੰ ਜੁਆਇਨ ਕਰ ਲਿਆ ਔਰ ਸਰੋਪੇ ਪਾਏ। ਇਸ ਮੌਕੇ ਤੇ ਉਚੇਚੇ ਤੌਰ ਤੇ ਪਿੰਡ ਲਾਧੂਕਾ ਤੋਂ ਸਰਦਾਰ ਮੁਖਤਿਆਰ ਸਿੰਘ, ਜੋ ਕਿ ਕਾਂਗਰਸ ਪਾਰਟੀ ਦੇ ਪੁਰਾਣੇ ਤੇ ਜੁਝਾਰੂ ਵਰਕਰ ਹਨ, ਉਹ ਵੀ ਮੌਜੂਦ ਸਨ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿੰਨੇ ਪਰਿਵਾਰ ਆਏ ਆ ਕਾਂਗਰਸ ਪਾਰਟੀ ਵਿੱਚ?
ਅੱਜ ਪਿੰਡ ਹਜਾਰਾ ਰਾਮ ਸਿੰਘ ਵਾਲਾ ਕਾਫੀ ਜਿਹੜੇ ਪਰਿਵਾਰ ਅਕਾਲੀ ਦਲ ਛੱਡ ਕੇ ਕਾਂਗਰਸ ਦੇ ਵਿੱਚ ਇਹਨਾਂ ਨੇ ਜੁਆਇਨਿੰਗ ਕੀਤੀ ਹੈ ਔਰ ਇਹਨਾਂ ਨੇ ਕਾਂਗਰਸ ਦੀਆਂ ਚੰਗੀਆਂ ਨੀਤੀਆਂ ਨੂੰ ਵੇਖਦੇ ਹੋਏ, ਕਾਂਗਰਸ ਦੇ ਲੀਡਰਾਂ ਦੀ ਚੰਗੀ ਸੋਚ ਨੂੰ ਵੇਖਦੇ ਹੋਏ ਅੱਜ ਜਿਹੜੀ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਔਰ ਮੈਂ ਸਮਝਦਾ ਕਿ ਅੱਜ ਦੀ ਤਰੀਕ ਦੇ ਵਿੱਚ ਕਾਂਗਰਸ ਦੀ ਇੱਕ ਲਹਿਰ ਹੈ ਪੂਰੇ ਪੰਜਾਬ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਕਿ ਜਿਹੜਾ ਲੋਕ ਸਭਾ ਇਲੈਕਸ਼ਨ ਨੇ, ਸਰਕਾਰ ਜਿਹੜੀ ਹੈ ਉਹ ਕਾਂਗਰਸ ਪਾਰਟੀ ਦੀ ਸੈਂਟਰ 'ਚ ਬਣਨ ਜਾ ਰਹੀ ਹੈ ਔਰ ਉਹਨਾਂ ਦੀ ਨੀਤੀਆਂ ਨੂੰ ਵੇਖਦੇ ਹੋਏ ਅੱਜ ਇਹਨਾਂ ਨੇ ਸਾਰੇ ਪਰਿਵਾਰਾਂ ਨੇ ਕਾਂਗਰਸ ਜੁਆਇਨ ਕੀਤੀ।
ਸਰ, ਕਿਵੇਂ ਕਿਵੇਂ ਹੁੰਗਾਰਾ ਮਿਲ ਰਿਹਾ ਜੀ ਬਾਰਡਰ ਪੱਟੀ ਤੋਂ?
ਤੁਸੀਂ ਵੇਖ ਹੀ ਰਹੇ ਹੋ, ਰੋਜ਼ ਹੀ ਜਿਹੜੇ ਲੋਕ ਸਾਡੇ ਨਾਲ ਜੁੜ ਰਹੇ, ਹਜੇ ਹੋਰ ਵੀ ਕਈ ਸੰਪਰਕ 'ਚ ਨੇ। ਇੱਕ ਲਹਿਰ ਹੀ ਮੈਂ ਸਮਝਦਾ ਕਿ ਬਾਰਡਰ ਪੱਟੀ ਤੇ ਕਾਂਗਰਸ ਪਾਰਟੀ ਦੀ ਇਸ ਟਾਈਮ ਚੱਲ ਰਹੀ।
ਸਰ, ਆਪਣੀ ਜਿਹੜੀ ਸੀਟ ਫਿਰੋਜ਼ਪੁਰ ਦੀ ਹੌਟ ਮੰਨੀ ਜਾਂਦੀ ਹੈ ਸਰ, ਟਿਕਟ ਮਿਲਣ 'ਚ ਦੇਰੀ ਕਿਵੇਂ ਹੋਈ ਜੀ?
ਦੇਖੋ ਜੀ, ਹਾਈ ਕਮਾਂਡ ਨੇ ਵੇਖਣਾ ਹੁੰਦਾ ਹੈ, ਉਹਨਾਂ ਦੇ ਕਈ ਹੋਣੀਆਂ, ਉਹਨਾਂ ਦਾ ਸਾਰੀਆਂ ਗੱਲਾਂ ਚੈੱਕ ਕਰਕੇ ਹੀ ਜਿਹੜਾ ਕਿ ਕਾਂਗਰਸ ਪਾਰਟੀ ਉਹ ਟਿਕਟ ਦਿੰਦੀ ਹੈ। ਸੋ ਪਾਰਟੀ ਲੈਵਲ ਦੀਆਂ ਕਈ ਗੱਲਾਂ ਹੁੰਦੀਆਂ, ਉਸ ਕਰਕੇ ਦਲੇਰੀ ਹੋ ਗਈ, ਲੇਟ ਹੋ ਗਿਆ ਥੋੜ੍ਹਾ। ਸੋ ਪਰ ਫਿਰ ਵੀ ਇਹਦੇ ਨਾਲ ਕੋਈ ਫਰਕ ਨਹੀਂ, ਲੋਕਾਂ ਦੇ ਵਿੱਚ ਉਤਸ਼ਾਹ ਹੈ ਔਰ ਪੂਰੀ ਲਹਿਰ ਹੈ ਵਰਕਰਾਂ ਦੇ ਵਿੱਚ। ਔਰ ਤੁਸੀਂ ਵੇਖੋ, ਇਹ ਜਿਹੜੀ ਸੀਟ ਬੜੇ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ।
ਘੁਬਾਇਆ ਸਾਹਿਬ, ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ?
ਮੁਕਾਬਲਾ ਮੈਂ ਤਾਂ ਨਹੀਂ ਕੋਈ ਸਮਝਦਾ ਕਿਸ ਨਾਲ ਮੁਕਾਬਲਾ ਹੈ। ਇਹ ਤਾਂ ਜਿਹੜੀ ਦੂਜੀਆਂ ਤਿੰਨ ਚਾਰ ਪਾਰਟੀਆਂ, ਉਹ ਆਪਸ 'ਚ ਹੀ ਲੜੀ ਜਾਂਦੀ, ਕਿੰਨੇ ਦੂਜੇ ਤੇ ਆਣਾ, ਕਿੰਨੇ ਤੀਜੇ ਤੇ ਆਉਣਾ, ਕਿੰਨੇ ਚੌਥੇ ਤੇ ਆਣਾ। ਸੋ ਕਾਂਗਰਸ ਪਾਰਟੀ ਜਿਹੜੀ ਬੜੀ ਵੱਡੀ ਲੀਡ ਦੇ ਨਾਲ ਜਿੱਤੇਗੀ।
ਜਿੱਤਣ ਤੋਂ ਬਾਅਦ ਬਾਰਡਰ ਪੱਟੀ ਦੇ ਜਿਹੜੇ ਮੁਸ਼ਕਲਾਂ ਤਾਰਾਂ ਤੋਂ ਪਾਰ ਦੀ, ਇਹ ਹੱਲ ਕਰਾਉਣ ਵਿੱਚ?
ਬਿਲਕੁਲ ਜੀ, ਪਹਿਲਾਂ ਵੀ ਜਦੋਂ ਘੁਬਾਇਆ ਸਾਹਿਬ ਮੈਂਬਰ ਪਾਰਲੀਮੈਂਟ 10 ਸਾਲ ਰਹੇ ਹੈ, ਉਦੋਂ ਵੀ ਜਿਹੜੇ ਤਾਰਾਂ ਤੋਂ ਪਾਰ ਦੀਆਂ ਜ਼ਮੀਨਾਂ ਹੈ, ਬਾਰਡਰ ਪੱਟੀ ਦੇ ਮਸਲੇ ਹੈ, ਉਹ ਲੋਕ ਸਭਾ ਦੇ ਵਿੱਚ ਉਹ ਚੁੱਕਦੇ ਰਹੇ ਹੈ। ਔਰ ਚਾਹੇ ਉਹ ਪਹਿਲਾਂ ਮੁਆਵਜ਼ਾ ਸੀ 2000 ਰੁਪਇਆ ਮਿਲਦਾ ਸੀ ਤਾਰਾਂ ਤੋਂ ਪਾਰ ਜ਼ਮੀਨਾਂ ਦਾ, ਜਦੋਂ ਇਹਨਾਂ ਨੇ ਉੱਥੇ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਆਵਾਜ਼ ਚੱਕੀ, ਉਹ 10,000 ਰੁਪਇਆ ਹੋ ਗਿਆ। ਇੱਥੋਂ ਦੀ ਡਿਵੈਲਪਮੈਂਟ ਦੀ ਗੱਲ ਸੀ ਤਾਂ ਉਦੋਂ ਵੀ ਮੈਂ ਸਮਝਦਾ ਕਿ ਜੈਰਾਮ ਰਮੇਸ਼ ਜੀ ਮੰਤਰੀ ਸੀਗੇ ਰੂਰਲ ਡਿਵੈਲਪਮੈਂਟ ਦੇ, ਉਹ 800 ਕਰੋੜ ਰੁਪਇਆ ਪੰਜਾਬ ਵਾਸਤੇ ਦੇ ਗਏ। ਉਦੋਂ ਵੀ ਘੁਬਾਇਆ ਸਾਹਿਬ ਨੇ ਆਵਾਜ਼ ਚੱਕੀ, ਤਾਂ ਹੀ ਉਹ ਜਿਹੜੇ ਡਿਵੈਲਪਮੈਂਟ ਵਾਸਤੇ ਪੰਜਾਬ ਨੂੰ ਪੈਸੇ ਮਿਲੇ। ਸੋ ਹਮੇਸ਼ਾ ਘੁਬਾਇਆ ਸਾਹਿਬ ਨੇ ਹੀ ਫਿਰੋਜ਼ਪੁਰ ਦੀ ਜਿਹੜੀ ਆਵਾਜ਼ ਉਹ ਪਾਰਲੀਮੈਂਟ ਦੇ ਵਿੱਚ ਚੱਕੀ ਹੈ। ਔਰ ਪਿਛਲੇ 5 ਸਾਲ ਜਦੋਂ ਕਿਸੇ ਵੱਡੇ ਲੀਡਰ ਨੂੰ ਇੱਥੋਂ ਬਣਾ ਬੈਠੇ ਸੀ ਇਹ ਲੋਕ ਸਾਰੇ ਲੋਕ ਸਭਾ ਫਿਰੋਜ਼ਪੁਰ ਦੇ, ਤਾਂ 5 ਸਾਲ ਹੀ ਮੈਂ ਸਮਝਦਾ ਫਿਰੋਜ਼ਪੁਰ ਦੀ ਗੱਲ ਹੀ ਨਹੀਂ ਲੋਕ ਸਭਾ ਦੇ ਵਿੱਚ ਹੋ ਸਕੀ। ਸੋ ਇਸ ਲਈ ਲੋਕ ਅੱਜ ਖੁਸ਼ ਨੇ ਕਿ ਘੁਬਾਇਆ ਸਾਹਿਬ ਨੂੰ ਟਿਕਟ ਮਿਲੀ ਹੈ ਔਰ ਬੜੀ ਵੱਡੀ ਲੀਡ ਦੇ ਨਾਲ ਜਿਤਾ ਕੇ ਉਹ ਭੇਜਣ।
ਤੇ ਅੱਜ ਕਿਹੜੀ ਪਾਰਟੀ ਸ਼ਾਮਲ ਹੋ ਰਹੇ ਹੋ?
ਅਸੀਂ ਕਾਂਗਰਸ ਦੀ ਪਾਰਟੀ ਤੇ ਹੋ ਰਹੇ ਹਾਂ ਤੇ ਪਹਿਲਾਂ ਅਸੀਂ ਅਕਾਲੀਆਂ ਨਾਲ ਹੈਗੇ ਹਾਂ ਕੱਟੜ ਜੀ।
ਜੀ।
ਬਹੁਤ ਚਿਰ ਦੇ ਲੰਮੇ ਸਮੇਂ ਤੋਂ। ਉਦੋਂ ਬਾਅਦ ਵਿੱਚ ਸਾਨੂੰ ਪੂਰਾ ਜਿਹੜਾ ਹੈ ਅੱਜ ਵਿਸ਼ਵਾਸ ਇਹ ਦੇ ਰਹੇ ਨੇ ਤੇ ਇਹਨਾਂ ਨਾਲ ਪੱਕੇ ਫਿਰ ਹੋ ਰਹੇ ਦੁਬਾਰਾ। ਤੇ ਅੱਜ ਤੋਂ ਪਹਿਲਾਂ ਇਹ ਪਹਿਲਾਂ ਹੀ ਪਾਰਟੀ ਚੱਲਦੀ ਆਉਂਦੀ ਸੀ ਕਾਂਗਰਸ ਦੀ, ਉਹਦੇ ਜੁਆਇੰਟ ਹੋਏ।
ਇਹ ਸਨ ਦਵਿੰਦਰ ਸਿੰਘ ਘੁਬਾਇਆ, ਸਾਬਕਾ ਐਮਐਲਏ ਫਾਜ਼ਿਲਕਾ ਤੋਂ। ਉਹਨਾਂ ਨੇ ਵਿਸ਼ਵਾਸ ਜਤਾਇਆ ਕਿ ਬੜੇ ਵੱਡੇ ਮਾਰਜਨ ਨਾਲ ਫਿਰੋਜ਼ਪੁਰ ਦੀ ਲੋਕ ਸਭਾ ਸੀਟ ਨੂੰ ਜਿੱਤਿਆ ਜਾਵੇਗਾ। ਲੋਕਾਂ ਵੱਲੋਂ ਕਾਫੀ ਪਿਆਰ ਮਿਲ ਰਿਹਾ ਹੈ, ਤਾਂ ਲੋਕ ਧੜਾ ਧੜ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਹਨ। ਅਕਾਲੀ ਦਲ ਪਾਰਟੀ ਛੱਡ ਕੇ ਵੱਡੇ ਮਾਰਜਨ ਵਿੱਚ ਸੀਟ ਜਿਤਾ ਕੇ ਕਾਂਗਰਸ ਪਾਰਟੀ ਝੋਲੀ ਵਿੱਚ ਪਾਇਆ ਜਾਵੇਗਾ। ਤਾਂ ਧੰਨਵਾਦ ਸਾਥੀਓ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਔਰ ਫਾਲੋ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।